ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube Wale Farmer ਤੁਸੀਂ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਆਏ ਹਾਂ 5 ਦਸੰਬਰ ਤੱਕ ਦੀ ਅਪਡੇਟ। 29 ਤਰੀਕ ਤੋਂ ਲੈ ਕੇ 5 ਦਸੰਬਰ ਦੀ ਗੱਲ ਕਰਾਂਗੇ, ਲਗਭਗ ਇਹ ਹਫ਼ਤਾ ਕਿਵੇਂ ਦਾ ਮੌਸਮ ਰਹੇਗਾ, 7 ਦਿਨਾਂ ਦੇ ਵਿੱਚ ਕਿਵੇਂ ਕਿਸਾਨਾਂ ਦੇ ਲਈ ਬੱਦਲੀ ਸਿਸਟਮ, ਪੱਛਮੀ ਸਿਸਟਮ, ਕਿਣਮਣ ਕਣੀ, ਮੀਂਹ ਹਨੇਰੀ ਜਾਂ ਧੁੰਦ ਅਤੇ ਠੰਡ ਦਾ ਕੀ ਅਸਰ ਰਹੇਗਾ, ਕਿਉਂਕਿ ਫਸਲ ਜਿਹੜੀ ਹੈ ਕਣਕ ਦੀ ਉਹ ਲਗਭਗ ਬਿਜਾਈ ਖਤਮ ਹੋ ਚੁੱਕੀ ਹੈ, ਸਪਰੇਹਾਂ ਖਾਦਾਂ ਦਾ ਸਮਾਂ ਚੱਲ ਰਿਹਾ ਹੈ ਅਤੇ ਅਜਿਹੇ ਵਿੱਚ ਜਿਹੜਾ ਮੌਸਮ ਦੇ ਪੱਖ ਤੋਂ ਕਿਸਾਨਾਂ ਦੇ ਉੱਪਰ ਜ਼ਿਆਦਾਤਰ ਅਸਰ ਜਿਹੜਾ ਦੇਖਣ ਨੂੰ ਮਿਲਦਾ ਉਹ ਠੰਡ ਦਾ ਹੀ ਦੇਖਣ ਨੂੰ ਮਿਲਦਾ। ਅਤੇ ਠੰਡ ਦੀ ਗੱਲ ਕੀਤੀ ਜਾਵੇ ਤਾਂ 29 ਤਰੀਕ ਤੋਂ ਸਾਨੂੰ ਬੱਦਲੀ ਸਿਸਟਮ ਪੰਜਾਬ ਵਿੱਚ ਐਂਟਰ ਕਰਦੇ ਹੋਏ ਦਿਖਾਈ ਦੇ ਨੇ। ਪੱਛਮੀ ਸਿਸਟਮ ਹੈ ਜੋ ਕਿ 29 ਅਤੇ 30 ਤਰੀਕ ਨੂੰ ਪੰਜਾਬ ਦੇ ਵਿੱਚ ਕਿਣਮਣ ਕਣੀ ਕਰ ਸਕਦੇ ਨੇ। ਖਾਸ ਤੌਰ 'ਤੇ 29 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਮੇਨਲੀ ਇਲਾਕਾ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਦੇ ਵਿੱਚ ਇਸ ਬੱਦਲਵਾਈ ਦਾ ਜ਼ੋਰ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ ਅਤੇ ਇਹਨਾਂ ਇਲਾਕਿਆਂ ਵਿੱਚ ਮੀਂਹ ਕਿਣਮਣ ਕਣੀ ਦੀ ਵੀ ਖਬਰਾਂ ਆ ਸਕਦੀਆਂ ਨੇ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਸਾਨੂੰ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗੀ, ਕਿਉਂਕਿ ਹੁਣ ਦਿਨ ਵੇਲੇ ਜਿਹੜਾ ਤਾਪਮਾਨ ਹੈ ਉਹ ਸਾਨੂੰ ਮੈਕਸੀਮਮ 24 ਡਿਗਰੀ, 23 ਡਿਗਰੀ ਇੱਥੇ ਸਥਿਰ ਦਿਖਾਈ ਦੇ ਰਹੇ ਨੇ ਅਤੇ ਦਿਨ ਵੇਲੇ ਤੋਂ ਇਲਾਵਾ ਗੱਲ ਕੀਤੀ ਜਾਵੇ ਰਾਤ ਦੇ ਤਾਪਮਾਨ ਜਿਹੜੇ ਨੇ 12-13 ਡਿਗਰੀ ਤੱਕ ਆ ਚੁੱਕੇ ਨੇ। ਦਸੰਬਰ ਮਹੀਨਾ ਸ਼ੁਰੂ ਹੁੰਦੇ ਹੁੰਦੇ ਸਾਨੂੰ ਇਹ ਅਗਰ ਮੀਂਹ ਹੁੰਦਾ ਹੈ ਤਾਂ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ, ਜਿਸ ਦੇ ਨਾਲ ਤਾਪਮਾਨ ਗਿਰ ਕੇ ਦਿਨ ਦੇ ਵੇਲੇ 20 ਡਿਗਰੀ ਅਤੇ ਰਾਤ ਦਾ ਤਾਪਮਾਨ 10-11 ਡਿਗਰੀ ਤੱਕ ਆ ਜਾਵੇਗਾ, ਜੋ ਕਿ ਜਿਹੜੀ ਕਣਕ ਚੰਗੀ ਤਰ੍ਹਾਂ ਉੱਗਰ ਚੁੱਕੀ ਉਹਦੇ ਲਈ ਬਹੁਤ ਚੰਗਾ ਮਾਹੌਲ ਬਣੇਗਾ। ਪਰ ਜਿਹੜੀ ਕਣਕ ਦੀ ਬਿਜਾਈ ਲੇਟ ਹੈ, ਜਿਹੜੀ ਇਸ ਸਮੇਂ ਲੇਟ ਕਣਕ ਦੀ ਬਿਜਾਈ ਹੋ ਰਹੀ ਹੈ, ਉਹਦੇ ਵਿੱਚ ਆਪਾਂ ਕਹਿ ਦਈਏ ਕਣਕ ਉਗਰਨ ਦੇ ਵਿੱਚ 1 ਤੋਂ 2 ਦਿਨ ਜ਼ਿਆਦਾ ਲੱਗ ਸਕਦੇ ਨੇ, ਕਿਉਂਕਿ ਅਗਰ ਨਵੰਬਰ ਮਹੀਨੇ ਦੀ ਗੱਲ ਕੀਤੀ ਜਾਵੇ, ਜਿਹੜੀ ਕਣਕ ਨਵੰਬਰ ਦੀ 20 ਤਰੀਕ ਤੱਕ ਬਿਜਾਈ ਹੋ ਜਾਂਦੀ ਹੈ ਉਹ 5 ਤੋਂ 6 ਦਿਨਾਂ ਦੇ ਵਿੱਚ ਬਾਹਰ ਨਿਕਲ ਆਉਂਦੀ ਹੈ ਅਤੇ ਜਿਹੜੀ 25 ਤੋਂ 30 ਆਪਣਾ ਦਸੰਬਰ ਗੱਲ ਕਰੀਏ ਵੀ 25 ਨਵੰਬਰ ਤੋਂ 30 ਨਵੰਬਰ ਦੇ ਵਿਚਕਾਰ, ਤਾਂ ਉਸ ਦੇ ਵਿੱਚ ਜਿਹੜੇ ਉਂਗਰਨ ਸ਼ਕਤੀ ਹੈ ਥੋੜ੍ਹੀ ਜਿਹੀ ਇੱਕ ਅੱਧਾ ਦਿਨ ਲੇਟ ਹੋ ਜਾਂਦੀ ਅਤੇ ਉਹ ਹਫ਼ਤਾ ਵੀ ਲੈ ਲੈਂਦੀ ਹੈ ਕਈ ਵਾਰ, ਅਤੇ ਜਿਸ ਦੇ ਕਾਰਨ ਪਾਣੀ ਵਗੈਰਾ ਫਸਲਾਂ ਦਾ ਖਾਦਾਂ ਦਾ ਸਮਾਂ ਵੀ ਲੇਟ ਹੋ ਜਾਂਦਾ ਹੈ। ਗੱਲ ਕੀਤੀ ਜਾਵੇ ਇਸ 29 ਅਤੇ 30 ਤਰੀਕ ਤੋਂ ਬਾਅਦ ਮੌਸਮ ਜਿਹੜਾ ਉਹ ਦੁਬਾਰਾ ਤੋਂ ਸਾਫ਼ ਹੁੰਦਾ ਦਿਖਾਈ ਦੇਵੇਗਾ। ਦੁਬਾਰਾ ਤੋਂ ਹਵਾ ਦਾ ਰੁੱਖ ਜਿਹੜਾ ਉਹ ਪੱਛਮੀ ਦਿਸ਼ਾ ਤੋਂ ਹੋ ਜਾਵੇਗਾ। ਪੱਛਮੀ ਹਵਾ ਚੱਲਣ ਦੇ ਨਾਲ ਪੰਜਾਬ ਦੇ ਵਿੱਚ ਹਮੇਸ਼ਾ ਮੌਸਮ ਸਾਫ਼ ਹੋ ਜਾਂਦਾ ਹੈ ਅਤੇ ਠੰਡ ਵਾਲਾ ਹੋ ਜਾਂਦਾ ਹੈ। ਅਕਸਰ ਹੀ ਸਾਨੂੰ ਦੇਖਣ ਨੂੰ ਮਿਲਦਾ ਪੱਛਮੀ ਹਵਾ ਠੰਡੀਆਂ ਹੁੰਦੀਆਂ ਨੇ ਅਤੇ ਖੁਸ਼ਕ ਹੁੰਦੀਆਂ ਨੇ। ਖੁਸ਼ਕ ਹਵਾਵਾਂ ਦੇ ਕਰਕੇ ਦੁਪਹਿਰ ਦੇ ਵੇਲੇ ਚੰਗੀ ਧੁੱਪ ਲੱਗਦੀ ਹੈ ਅਤੇ ਠੰਡ ਦਾ ਮਾਹੌਲ ਵੱਧ ਜਾਂਦਾ ਹੈ। ਠੰਡ ਹਮੇਸ਼ਾ ਪੱਛਮੀ ਹਵਾਵਾਂ ਦੇ ਨਾਲ ਜ਼ਿਆਦਾ ਹੁੰਦੀ ਹੈ। ਪੂਰਬੀ ਹਵਾਵਾਂ ਜਦੋਂ ਵੀ ਪੰਜਾਬ 'ਚ ਆਉਂਦੀਆਂ ਨੇ ਤਾਂ ਗਰਮੈਸ਼ ਵਾਲਾ ਮਾਹੌਲ ਅਤੇ ਨਾਲ ਦੇ ਨਮੀ ਵਾਲਾ ਮਾਹੌਲ ਲੈ ਕੇ ਆਉਂਦੀਆਂ ਨੇ। ਅਤੇ ਅੱਜ ਗੱਲ ਕੀਤੀ ਜਾਵੇ ਤਾਂ ਨਮੀ ਫਿਲਹਾਲ ਹਵਾ ਦੇ ਵਿੱਚ ਵੱਧ ਰਹੀ ਹੈ, ਕਿਉਂਕਿ ਪੂਰਬੀ ਹਵਾਵਾਂ ਦਾ ਜ਼ੋਰ ਚੱਲਿਆ ਹੋਇਆ। 29 ਅਤੇ 30 ਤਰੀਕ ਦੋਨੋਂ ਦਿਨ ਪੂਰਬੀ ਹਵਾ ਚੱਲਣ ਦਾ ਜ਼ੋਰ ਹੈ, ਜਿਸ ਦੇ ਨਾਲ ਧੁੰਦ ਵੀ ਹੋ ਸਕਦੀ ਹੈ ਸਵੇਰ ਦੇ ਵੇਲੇ ਅਤੇ ਦੁਪਹਿਰ ਦੇ ਵੇਲੇ ਕਿਣਮਣ ਕਣੀ ਦੀਆਂ ਖਬਰਾਂ ਸਾਨੂੰ ਕਈ ਇਲਾਕੇ ਤੋਂ ਦੇਖਣ ਨੂੰ ਮਿਲ ਸਕਦੀਆਂ ਨੇ।
ਤੇ ਓਵਰਆਲ ਗੱਲ ਕੀਤੀ ਜਾਵੇ ਤਾਂ 29, 30 ਤਰੀਕ ਨੂੰ ਮੀਂਹ ਦੀ ਸੰਭਾਵਨਾ ਹੈ, ਪਰ ਉਸ ਤੋਂ ਬਾਅਦ ਪਹਿਲੀ ਤੋਂ ਲੈ ਕੇ 5 ਤਰੀਕ ਤੱਕ ਲਗਾਤਾਰ ਪੱਛਮੀ ਹਵਾ, ਧੁੱਪ ਅਤੇ ਠੰਡ ਦਾ ਮਾਹੌਲ ਸਾਨੂੰ ਦੇਖਣ ਨੂੰ ਮਿਲੇਗਾ। ਕਿਸਾਨਾਂ ਦੇ ਲਈ ਚੰਗੀ ਗੱਲ ਇਹ ਹੈ ਕਿ ਕੋਈ ਵੱਡੀ ਕਾਰਵਾਈ ਮੀਂਹ ਦੀ ਫਿਲਹਾਲ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਅਪਡੇਟ ਅੱਜ 29 ਤਰੀਕ ਤੋਂ ਲੈ ਕੇ 5 ਦਸੰਬਰ ਦੇ ਮੌਸਮ ਦੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਆਪਣੇ ਕਿਸਾਨੀ ਜੀਵਨ ਦੇ ਵਿੱਚ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਬਣੇ ਰਹੋ ਚੈਨਲ ਵੈਦਰ ਦੀ ਰਿਪੋਰਟ ਲਈ YouTube ਵਾਲੇ ਫਾਰਮਰ ਤੇ। ਅਸੀਂ ਇੱਕ ਨਵੀਂ ਸੀਰੀਜ਼ ਲੈ ਕੇ ਆਉਣ ਲੱਗੇ ਹਾਂ ਕਿਸਾਨਾਂ ਦੇ ਲਈ ਫਸਲਾਂ ਦੀ, ਜਿਹਦੇ ਵਿੱਚ ਕਿਹੜੀ ਫਸਲ, ਕਿਹੜੀ ਸਬਜ਼ੀ ਤੁਸੀਂ ਲਗਾ ਸਕਦੇ ਹੋ ਤੇ ਕਿਹੜਾ ਮੁਨਾਫਾ ਕਿਵੇਂ ਕਮਾ ਸਕਦੇ ਹੋ, ਮੰਡੀਆਂ ਦੇ ਭਾਅ, ਅਜਿਹੀ ਸੀਰੀਜ਼ ਲੈ ਕੇ ਆਉਣਾ ਚਾਹੁੰਦੇ ਹਾਂ। ਬਾਕੀ ਤੁਸੀਂ ਵੀ ਕਮੈਂਟ ਕਰ ਦਿਓ ਤੁਸੀਂ ਕਿਸ ਤਰੀਕੇ ਦੀ ਸੀਰੀਜ਼ ਇਸ ਚੈਨਲ ਦੇ ਉੱਪਰ ਦੇਖਣਾ ਚਾਹੋਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।